ਦੁਨੀਆ 'ਚ ਜਿੰਨੇ ਮੰਦਰ ਬਣੇ ਨੇ ਉਹਨਾਂ ਦੇ ਸਾਹਮਣੇ ਤੋਂ ਸੂਰਜ ਚੜਦਾ ਠੀਕ ਹੈ ਜੀ ਸੂਰਜ ਵੱਲ ਮੂੰਹ ਹੁੰਦਾ ਇੱਥੇ ਸਾਹਮਣੇ ਸੂਰਜ ਨਹੀਂ ਚੜਦਾ ਇੱਥੇ ਬਿਲਕੁਲ ਪਿੱਛੇ ਤੋਂ ਸੂਰਜ ਚੜਦਾ ਠੀਕ ਸਭ ਤੋਂ ਪਹਿਲੀਆਂ ਕਿਰਨਾਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ ਜਾਂਦੀਆਂ ਨੇ ਨੰਬਰ 1 ਨੰਬਰ 2 ਇਹ ਅਕਾਲ ਤਖਤ ਸਾਹਿਬ ਹੈ ਇਹ ਟੇਡਾ ਕਿਉਂ ਆ ਕੋਈ ਦੱਸ ਸਕਦਾ ਤੇ ਇਹ ਜਿਹੜਾ ਗੁੰਮਟ ਹੈ ਠੀਕ ਇਹ ਮੀਰੀ ਦਾ ਗੁੰਮਟ ਸਾਹਿਬਾ ਪੀਰੀ ਦਾ ਉਹ ਨਿਮਰਤਾ ਦਾ ਪ੍ਰਤੀਕ ਹੈ ਤੇ ਇਹ ਗੁੰਮਟ ਸਾਹਿਬ ਕਾ ਦਾ ਪ੍ਰਤੀਕ ਹੈ ਚੜ੍ਹਦੀ ਕਲਾ ਦਾ ਪ੍ਰਤੀਕ ਅਸੀਂ ਨਿਮਰਤਾ ਵਿੱਚ ਵੀ ਆ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਦੇਖ ਰਹੇ ਹੋ ਛੋਟੇ ਛੋਟੇ ਗੁੰਮਟ ਲੱਗੇ ਨੇ ਸਾਈਡਾਂ ਤੇ ਇਸ ਸਾਈਡ ਵੀ ਤੇ ਉਸ ਸਾਈਡ ਵੀ ਇਹਨਾਂ ਦੀ ਗਿਣਤੀ ਹੈ ਟੋਟਲ 19 ਗਿਣਤੀ ਹੈ ਕਿੰਨੀ ਗਿਣਤੀ ਹੈ 19 19 ਗੁਰੂ ਗ੍ਰੰਥ ਸਾਹਿਬ ਜੀ ਜਦੋਂ ਪ੍ਰਕਾਸ਼ ਕਰਦੇ ਆ ਨਾ ਇੱਕ ਅੰਗ ਦੇ ਉੱਤੇ 19 ਲਾਈਨਾਂ ਹੁੰਦੀਆਂ ਨੇ ਵਾਹ 19 ਲਾਈਨਾਂ ਇਸ ਪਾਸੇ ਤੇ 19 ਲਾਈਨਾਂ ਵਾਹ ਉਸ ਪਾਸੇ ਜਾਨੀ ਕਿ ਇਹ ਗੁਰੂਗ੍ਰਾਮ ਸਹਿ ਦਾ ਪ੍ਰਕਾਸ਼ ਹੈ ਆਹ ਜਿਹੜੀ ਜਗ੍ਹਾ ਏ ਇਸ ਜਗ੍ਹਾ ਦੇ ਉੱਤੇ ਇੱਕ ਟਾਵਰ ਬਣਾਇਆ ਸੀਗਾ ਉਹਦਾ ਨਾਮ ਸੀ ਲਾਲ ਚਬੂਤਰਾ ਇਸ ਜਗ੍ਹਾ ਤੇ ਬਣਾਇਆ ਸੀ ਇਸਾਈਆਂ ਨੇ ਗਿਰਜਾ ਘਰ ਵਾਹ ਜਿੱਥੇ ਬਾਬਾ ਬੁੱਢਾ ਜੀ ਦੀ ਬੇਰੀ ਐ ਇਸ ਜਗ੍ਹਾ ਤੇ ਬੁੰਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਹੁੰਦਾ ਸੀ ਦਰਵਾਜ਼ਾ ਸਾਹਿਬ ਦੇ ਨੇੜੇ ਤੇੜੇ 84 ਬੁੰਗੇ ਸੀ ਸਾਰੇ ਬੁੰਗੇ ਤੋੜ ਦਿੱਤੇ ਨੇ ਕੇਵਲ ਇੱਕੋ ਬੁੰਗਾ ਬਚਿਆ ਰਾਮਗੜੀ ਆਪਾ ਵਾਹ ਹਰ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਹਰਮੰਦਰ ਸਾਹਿਬ ਦੇ ਪਿੱਛੇ ਲੱਗਿਆ ਕਿਉਂ ਲੱਗਿਆ ਵਿਹੜਾ ਇਹਨੇ ਤੁਸੀਂ ਦੱਸ ਸਕਦੇ ਹੋ ਦਰਵਾਜ਼ਾ ਸਾਹਿਬ ਹੈ ਇਹਦੇ ਚਾਰ ਕੋਨੇ ਤੇ ਚੌਰਸ ਨਾ ਉੱਤਰ ਵਿੱਚ ਹੈ ਨਾ ਦੱਖਣ ਵਿੱਚ ਹੈ ਨਾ ਪੂਰਬ ਵਿੱਚ ਹੈ ਨਾ ਪੱਛਮ ਵਿੱਚ ਹੈ ਨਾ ਅਗਨੀ ਕੋਣ ਵਿੱਚ ਹੈ ਨਾ ਈਸਾਨ ਕੋਣ ਵਿੱਚ ਹੈ ਨਾ ਪ੍ਰithvi ਕੋਣ ਵਿੱਚ ਹੈ ਨਾ ਜਲ ਕੋਣ ਵਿੱਚ ਹੈ ਇਹ ਦਰਵਾਦ ਸਾਹਿਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੈ ਇੱਥੇ ਕੋਈ ਵਾਸਤੂ ਸ਼ਾਸਤਰ ਨਹੀਂ ਹੈ ਦਰਵਾਦ ਸਾਹਿਬ ਇਹ ਦੱਸਦਾ ਕਿ ਜੇ ਤੁਸੀਂ ਇੱਥੇ ਨਮਸਕਾਰ ਕਰਨ ਆਇਓ ਨਾ ਤਾਂ ਵਾਸਤੂ ਸ਼ਾਸਤਰ ਤੋਂ ਉੱਤੇ ਉੱਠ ਖੜੋ ਬੈਮਾ ਪਰਮਾ ਚ ਉੱਤੇ ਉੱਠ ਖੜੋ ਤੁਹਾਡੇ ਘਰੋਂ ਜਦੋਂ ਗੁਰਬਾਣੀ ਦੀਆਂ ਪਹਿਲੀਆਂ ਕਿਰਨਾਂ ਆਉਣਗੀਆਂ ਉਹ ਸਾਰੇ ਦੋਸ਼ ਨਹੀਂ ਤੁਹਾਡੇ ਘਰਾਂ ਦੇ ਵੀ ਦੋਸ਼ ਦੂਰ ਕਰ ਦੇਣਗੀਆਂ ਇੱਕ ਹੋਰ ਚੀਜ਼ ਜਿਹੜੀ ਸਭ ਤੋਂ ਕੀਮਤੀ ਸੁਣਨ ਵਾਲੀ ਹੈ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਤੁਸੀਂ ਧਿਆਨ ਨਾਲ ਦੇਖਣੀਆਂ ਨੇ ਇਧਰੋਂ ਦਰਵਾਜਾ ਸਾਹਿਬ ਜੀ ਦਾ ਮੱਥਾ ਟੇਕਦੇ ਆ ਨਾ ਦੁਨੀਆ 'ਚ ਜਿੰਨੇ ਮੰਦਰ ਬਣੇ ਨੇ ਉਹਨਾਂ ਦੇ ਸਾਹਮਣੇ ਤੋਂ ਸੂਰਜ ਚੜਦਾ ਠੀਕ ਹੈ ਜੀ ਸੂਰਜ ਵੱਲ ਮੂੰਹ ਹੁੰਦਾ ਇੱਥੇ ਸਾਹਮਣੇ ਸੂਰਜ ਨਹੀਂ ਚੜਦਾ ਇੱਥੇ ਬਿਲਕੁਲ ਪਿੱਛੇ ਤੋਂ ਸੂਰਜ ਚੜਦਾ ਹੈ ਵਾਹ ਠੀਕ ਸਭ ਤੋਂ ਪਹਿਲੀਆਂ ਕਿਰਨਾਂ ਜਿਹੜੀਆਂ ਨੇ ਉਹ ਗੁਰਬਾਣੀ ਦੀਆਂ ਜਾਂਦੀਆਂ ਨੇ ਨੰਬਰ 1 ਨੰਬਰ 2 ਇਹ ਅਕਾਲ ਤਖਤ ਸਾਹਿਬ ਹੈ ਇਹ ਟੇਡਾ ਕਿਉਂ ਆ ਕੋਈ ਦੱਸ ਸਕਦਾ ਇਹ ਐਦਾਂ ਨਹੀਂ ਹੈ ਗੁਰੂ ਇਹ ਇਸ ਤਰੀਕੇ ਨਾਲ ਟੇਡਾ ਹੈ ਗੁਰੂ ਕਿਉਂ ਹੈ ਟੇਡਾ ਪਤਾ ਬੇਟਾ ਕਿਉਂਕਿ ਇੱਕ ਇਹ ਚੀਜ਼ ਇੱਕ ਇੱਕ ਗੁੰਮੜ ਵੇਖੋ ਤੁਸੀਂ ਇਹ ਗੁੰਮਟ ਉੱਚਾ ਹੈ ਤੇ ਉਹ ਗੁੰਮਟ ਨੀਵਾ ਇਹਦੇ ਪਿੱਛੇ ਵੀ ਕੁਲੋਜਿਕ ਹੈ ਵਾਹ ਇਹਦੇ ਪਿੱਛੇ ਕੀ ਲੋਜਿਕ ਹੈ ਜਿਹੜਾ ਸਾਹਮਣੇ ਵਾਲਾ ਦਰਵਾਜ਼ਾ ਸਾਹਿਬ ਦਾ ਗੁੰਮਟ ਬਣਿਆ ਹੋਇਆ ਉਹ ਬੈਠਵਾ ਨਿਮਰਤਾ ਦਾ ਪ੍ਰਤੀਕ ਹੈ ਵਾਹ ਠੀਕ ਗੁਰੂ ਉਹ ਦਰਸਾਉਂਦਾ ਸਾਨੂੰ ਨਿਮਰਤਾ ਕਿ ਸਾਡੇ ਵਿੱਚ ਅਸੀਂ ਗੁਰਬਾਣੀ ਅਭਿਆਸ ਬਾਣੀ ਨਾਲ ਜੁੜ ਕੇ ਫਰ ਬਾਤ ਦਾ ਪਲਾ ਕਰਦੇ ਆ ਨਿਮਰਤਾ ਉਥੇ ਅੰਦਰ ਸਾਨੂੰ ਸਿਖਾਈ ਜਾਂਦੀ ਹੈ ਵਾਹ ਲੇਕਿਨ ਨਿਮਰਤਾ ਦੇ ਅੱਗੇ ਨਾਲ ਦੇ ਨਾਲ ਹੀ ਖਾਲਸਾ ਜਿਹੜਾ ਮੀਰੀ ਪੀਰੀ ਦਾ ਇਹ ਜਿਹੜੇ ਦੋ ਨਿਸ਼ਾਨ ਸਾਹਿਬ ਨੇ ਇਹਨਾਂ ਦੀ ਇਹ ਇੱਕ ਛੋਟਾ ਇੱਕ ਵੱਡਾ ਨਿਸ਼ਾਨ ਸਾਹਿਬ ਹੈ ਵਾਹ ਆਪਾਂ ਮੀਰੀ ਪੀਰੀ ਦੀ ਗੱਲ ਕੀਤੀ ਸੀ ਇੱਕ ਮੀਰੀ ਦਾ ਤੇ ਇੱਕ ਪੀਰੀ ਦਾ ਤੇ ਇਹ ਜਿਹੜਾ ਗੁੰਮਟ ਹੈ ਠੀਕ ਇਹ ਮੀਰੀ ਦਾ ਗੁੰਮਟ ਸਾਹਿਬ ਆ ਪੀਰੀ ਦਾ ਉਹ ਨਿਮਰਤਾ ਦਾ ਪ੍ਰਤੀਕ ਹੈ ਤੇ ਇਹ ਗਮਨ ਸਾਹਿਬ ਕਾ ਦਾ ਪ੍ਰਤੀਕ ਹੈ ਗੁਰੂ ਚੜ੍ਹਦੀ ਕਲਾ ਦਾ ਪ੍ਰਤੀਕ ਅਸੀਂ ਨਿਮਰਤਾ ਵਿੱਚ ਵੀ ਆ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ ਵਾਹ ਅਗਲੀ ਗੱਲ ਗੁਰੂ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਸਾਹਮਣੇ ਜਿੱਥੇ ਸਿੰਘ ਸਾਹਿਬ ਖੜੇ ਹੁੰਦੇ ਨੇ ਵਾਹ ਇੱਥੋਂ ਸਾਹਮਣੇ ਦਰਵਾਜ਼ਾ ਸਾਹਿਬ ਦੇ ਅੰਦਰ ਪ੍ਰਕਾਸ਼ ਦੇ ਗੁਰੂਗ੍ਰੰਥ ਸਾਹਿਬ ਦੇ ਦਰਸ਼ਨ ਹੁੰਦੇ ਨੇ ਵਾਹ ਗੁਰੂ ਇਹ ਵਾਹ ਉਹ ਧਰਮ ਹੈ ਤੇ ਇਹ ਕੀ ਏ ਧਰਮ ਦੇ ਸਾਹਮਣੇ ਕੀ ਏ ਵਾਹ ਹਾਂਜੀ ਧਰਮ ਦੇ ਸਾਹਮਣੇ ਕੀ ਏ ਵਾਹ ਗੁਰੂ بس ਮੱਥਾ ਟੇਕਣ ਜੋਗੇ ਰਹਿ ਗਏ ਅਸੀਂ ਗੁਰੂ ਧਰਮ ਦੇ ਸਾਹਮਣੇ ਕੀ ਏ ਵਾਹ ਦੋਈ ਨੇ ਨਾ ਗੁਰੂ ਇੱਕ ਪੋਲਿਟਿਕਸ ਕਹਿੰਦੇ ਹੋ ਤੁਸੀਂ ਕੀ ਕਵਾਂਗੇ ਉਹਨੂੰ ਵਾਹ ਰਾਜਨੀਤੀ ਵਾਹ ਕੀ ਕਵਾਂਗੇ ਸੀ ਗੁਰੂ ਰਾਜਨੀਤੀ ਰਾਜਨੀਤੀ ਦੇ ਸਾਹਮਣੇ ਧਰਮ ਹੈ ਇੱਥੋਂ ਜਦੋਂ ਸਿੰਘ ਸਾਹਿਬ ਖੜੇ ਹੋਣਗੇ ਗੁਰੂਗ੍ਰਾਮ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਦਿਖਾਈ ਦੇਗਾ ਰਾਜਨੀਤੀ ਦੇ ਸਾਹਮਣੇ ਧਰਮ ਹੈ ਲੇਕਿਨ ਜਦੋਂ ਉੱਥੇ ਗਰੰਥੀ ਸਿੰਘ ਬੈਠਾ ਤੇ ਇੱਥੇ ਇਹ ਦਿਖਾਈ ਨਹੀਂ ਦਿੰਦਾ ਕਿਉਂਕਿ ਧਰਮ ਦੇ ਸਾਹਮਣੇ ਰਾਜਨੀਤੀ ਫਿੱਕੀ ਹੈ ਦੂਜੀ ਗੱਲ ਜਦੋਂ ਅਕਾਲ ਤਖਤ ਸਾਹਿਬ ਨੂੰ ਮੱਥਾ ਟੇਕੋਗੇ ਠੀਕ ਹੈ ਇੱਥੇ ਵੀ ਪ੍ਰਕਾਸ਼ ਆ ਮਹਾਰਾਜ ਦਾ ਜਦੋਂ ਅਕਾਲ ਤਖਤ ਸਾਹਿਬ ਨਮਸਕਾਰ ਹੋਏਗੀ ਪਿੱਠੇ ਦਰਬਾਰ ਸਾਹਿਬ ਵੱਲ ਨਹੀਂ ਹੋਏਗੀ ਪਿੱਠ ਉਧਰ ਹੋਊਗੀ ਉਧਰੋਂ ਇਧਰ ਮੱਥਾ ਟੇਕਾਂਗੇ ਤੇ ਨਾ ਇਧਰ ਪਿੱਠ ਹੋ ਰਹੀ ਹੈ ਤੇ ਨਾ ਉਧਰ ਪਿੱਠ ਹੋ ਰਹੀ ਹੈ ਕਿੱਡੀ ਲੌਜੀਕ ਹੈ ਅਗਲੀ ਗੱਲ ਜਿਹੜਾ ਦਰਵਾਜ਼ਾ ਸਾਹਿਬ ਦਾ ਏਰੀਆ ਹੈ 67 ਫੁੱਟ ਵਾਹ ਇਹ ਜਿਹੜੇ ਪ੍ਰਕਰਮਾਂ ਨੇ 83 ਫੁੱਟ ਨੇ 83 ਕਦਮ ਚੱਲ ਕੇ ਜਾਂਦੇ ਆ ਇੱਕ ਹੋਰ ਜਿਹੜੀ ਇਹ ਛੋਟੀ ਛੋਟੀ ਗੁੰਮਤੀਆਂ ਲੱਗੀਆਂ ਹੋਈਆਂ ਨੇ ਦੇਖ ਰਹੇ ਹੋ ਛੋਟੇ ਛੋਟੇ ਗੁੰਮਟ ਲੱਗੇ ਨੇ ਸਾਈਡਾਂ ਤੇ ਇਸ ਸਾਈਡ ਵੀ ਤੇ ਉਸ ਸਾਈਡ ਵੀ ਇਨਾਂ ਦੀ ਗਿਣਤੀ ਹੈ ਟੋਟਲ 19 ਗਿਣਤੀ ਹੈ ਕਿੰਨੀ ਗਿਣਤੀ ਹੈ 19 19 ਗੁਰੂ ਗ੍ਰੰਥ ਸਾਹਿਬ ਜੀ ਜਦੋਂ ਪ੍ਰਕਾਸ਼ ਕਰਦੇ ਹਨ ਇੱਕ ਅੰਗ ਦੇ ਉੱਤੇ 19 ਲਾਈਨਾਂ ਹੁੰਦੀਆਂ ਨੇ 19 ਲਾਈਨਾਂ ਇਸ ਪਾਸੇ ਤੇ 19 ਲਾਈਨਾਂ ਉਸ ਪਾਸੇ ਜਾਨੀ ਕਿ ਇਹ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਅਗਲੀ ਗੱਲ ਹੋਰ ਹਰ ਗੁਰਦੁਆਰਾ ਸਾਹਿਬ ਜੀ ਦੇ ਅੱਗੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਹਰਮੰਦਰ ਸਾਹਿਬ ਦੇ ਪਿੱਛੇ ਲੱਗਿਆ ਕਿਉਂ ਲੱਗਿਆ ਵਿੜਾਏ ਨੇ ਤੁਸੀਂ ਦੱਸ ਸਕਦੇ ਹੋ ਬਹੁਤ ਕੁਝ ਸਿੱਖਣ ਵਾਲਾ ਹੈ ਇਹਦੇ ਦਰਵਾਜ਼ੇ ਮੱਥਾ ਟੇਕਦੇ ਹਾਂ ਹੁਣ ਤੁਸੀਂ ਥੋੜਾ ਜਿਹਾ ਧਿਆਨ ਨਾ ਆਪਣਾ ਇੱਕ ਵਾਰ ਅੱਖਾਂ ਬੰਦ ਕਰਕੇ ਫੇਰ ਦੁਬਾਰਾ ਖੋਲਿਓ ਇਹਨੂੰ ਸ਼ਿਪ ਦੇਖਿਓ ਕਿੱਦਾਂ ਨੂੰ ਜਾਂਦਾ ਸ਼ਿਪ ਚੱਲਦਾ ਹੁੰਦਾ ਨਾ ਗੁਰੂ ਉਹ ਸ਼ਿਪ ਚੱਲਦਾ ਤਾਂ ਸ਼ਿਪ ਦੇ ਅੱਗੇ ਉਹਦਾ ਝੰਡਾ ਲੱਗਿਆ ਹੁੰਦਾ ਤੇ ਸ਼ਿਪ ਇਦਾਂ ਚੱਲਦਾ ਠੀਕ ਹੈ ਅਸੀਂ ਇੱਕ ਉਹ ਬਾਣੀ ਦੇ ਜਹਾਜ਼ ਵਿੱਚ ਇਹ ਉਸ ਉਹ ਸਿੱਪਾ ਇਹ ਉਹ ਜਗ੍ਹਾ ਜਿੱਥੇ ਚਾਰੇ ਧਰਮਾਂ ਦੇ ਲੋਕ ਆ ਜਾਂਦੇ ਨੇ ਜੀ ਇਹ ਇੱਕ ਜਦੋਂ ਦਰਵਾਸ ਸਾਹਿਬ ਨੇ ਇਸ ਕੋਨੇ ਤੇ ਖੜੇ ਹੋ ਕੇ ਦਰਸ਼ਨ ਕਰੋਗੇ ਤਾਂ ਤੁਹਾਨੂੰ ਛਿੱਪ ਮੰਗੂ ਚੱਲਦਾ ਹੋਇਆ ਦਿਖਾਈ ਦੇਗਾ ਅਗਲੀ ਗੱਲ ਸਰੋਵਰ ਜਿਹੜਾ ਹੈ ਵਾਹ ਸਰੋਵਰ ਗੁਰੂ ਚੌਰਸ ਨਹੀਂ ਹੈ ਗੁਰੂ ਸਰੋਵਰ ਚੌਰਸ ਨਹੀਂ ਹੈ ਇੱਕ ਪਾਸੇ 490 90 ਫੁੱਟ ਹੈ ਇੱਕ ਪਾਸੇ 500 ਫੁੱਟ ਹੈ ਇੱਕ ਪਾਸੇ 400 ਗਰੂ 90 ਫੁੱਟ ਹੈ ਇੱਕ ਪਾਸੇ 500 ਫੁੱਟ ਹੈ ਫਿਰ ਦੁਨੀਆ ਦੇ ਵਿੱਚ ਵਾਹ ਜਦੋਂ ਵੀ ਕੋਈ ਨਿਰਮਾਣ ਕੀਤਾ ਜਾਂਦਾ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਗ੍ਰਹਿ ਬਣਾਇਆ ਜਾਂਦਾ ਉਹਨੂੰ ਬਣਾਉਂਦੇ ਨੇ ਵਾਸਤੂ ਸ਼ਾਸਤਰ ਦੇ ਨਾਲ ਵਾਹ ਕੀ ਕਰਦੇ ਨੇ ਵੀ ਤੁਹਾਡਾ ਉੱਤਰ ਦੱਖਣ ਪੂਰਬ ਪੱਛਮ ਇਸ਼ਾਨ ਕੋਣ ਅਗਨੀ ਕੋਣ ਵਾਟਰ ਕੋਣ ਇਹ ਬਣਾਏ ਜਾਂਦੇ ਨੇ ਦੁਨੀਆ ਦੇ ਵਿੱਚ ਅਸੀਂ ਐਨੇ ਕ ਭ੍ਰਮਜਾਲ ਵਿੱਚ ਫਸੇ ਹੋਏ ਆ ਕਿ ਅਸੀਂ ਆਪਣੀ ਬਿਲਡਿੰਗ ਬਣਾਉਣ ਲੱਗਿਆ ਉੱਤਰ ਦੱਖਣ ਪੂਰਬ ਪੱਛਮ ਦੇਖਦੇ ਆ ਗੁਰੂ ਜਿਹੜਾ ਦਰਵਾਜ਼ਾ ਸਹਿਬ ਹੈ ਇਹਦੇ ਚਾਰ ਕੋਨੇ ਤੇ ਚੌਰਸ ਨਾ ਉੱਤਰ ਵਿੱਚ ਹੈ ਨਾ ਦੱਖਣ ਵਿੱਚ ਹੈ ਨਾ ਪੂਰਬ ਵਿੱਚ ਹੈ ਨਾ ਪੱਛਮ ਵਿੱਚ ਹੈ ਨਾ ਅਗਨੀ ਕੋਣ ਵਿੱਚ ਹੈ ਨਾ ਇਸਾਨ ਕੋਣ ਵਿੱਚ ਹੈ ਨਾ ਪ੍ਰਿਥਵੀ ਕੋਣ ਵਿੱਚ ਹੈ ਨਾ ਜਲ ਕੋਣ ਵਿੱਚ ਹੈ ਇਹ ਦਰਵਾਦ ਸਾਹਿਬ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੁਕਤ ਹੈ ਇੱਥੇ ਕੋਈ ਵਾਸਤੂ ਸ਼ਾਸਤਰ ਨਹੀਂ ਹੈ ਦਰਵਾਦ ਸਾਹਿਬ ਇਹ ਦੱਸਦਾ ਕਿ ਜੇ ਤੁਸੀਂ ਇੱਥੇ ਨਮਸਕਾਰ ਕਰਨ ਆਇਓ ਨਾ ਤਾਂ ਵਾਸਤੂ ਸ਼ਾਸਤਰ ਤੋਂ ਉੱਤੇ ਉੱਠ ਖੜੋ ਬਹਿਮਾ ਪਰਮਾ ਚੋਂ ਉੱਤੇ ਉੱਠ ਖੜੋ ਤੁਹਾਡੇ ਘਰੋਂ ਜਦੋਂ ਗੁਰਬਾਣੀ ਦੀਆਂ ਪਹਿਲੀਆਂ ਕਿਰਨਾ ਆਉਣਗੀਆਂ ਉਹ ਸਾਰੇ ਦੋਸ਼ ਨਹੀਂ ਤੁਹਾਡੇ ਘਰਾਂ ਦੇ ਵੀ ਦੋਸ਼ ਦੂਰ ਕਰ ਦੇਣਗੀਆਂ ਸਿੱਖ ਕਦੇ ਇਹਨਾਂ ਵਰਮਾ ਬਹਿਮਾ ਪਰਮਾ ਚ ਨਹੀਂ ਪਏਗਾ ਇਹ ਦਰਵਾਜ ਸਾਹਿਬ ਜੀ ਦੀ ਇੱਥੋਂ ਜਾਣਕਾਰੀ ਮਿਲਦੀ ਹੈ। ਵਾਹ। ਬਾਕੀ ਟਾਈਮ ਮੇਰੇ ਕੋਲ ਹੈ ਨਹੀਂ ਹੈ। ਬਾਕੀ YouTube ਦੇ ਉੱਤੇ Facebook ਤੇ 3 ਲੱਖ ਤੋਂ ਪਤਾ ਹੀ ਹੈ ਜੁੜੇ ਹੋਏ ਨੇ ਲੋਕ ਤੇ ਇਹ ਸਾਰੀਆਂ ਵੀਡੀਓ ਮੇਰੀਆਂ ਜਿੰਨੀਆਂ ਨੇ ਖੋਜ ਵਿਚਾਰ ਚੈਨਲ Facebook ਦੇ ਉੱਤੇ, ਖੋਜ ਵਿਚਾਰ ਚੈਨਲ YouTube ਦੇ ਉੱਤੇ ਇਹ ਸਾਰੇ ਲੋਜਿਕ ਤੁਸੀਂ ਦੇਖ ਸਕਦੇ ਹੋ। ਹੋਰ ਵੀ ਬਹੁਤ ਜਿਹੜੇ ਨੇ ਅ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ। ਅਸੀਂ ਮਾਫੀ ਚਾਹੁੰਦੇ ਹਾਂ ਇੱਥੇ ਦੇ ਵਿਭਾਗ ਵੱਲੋਂ ਕਿ ਇਹ ਜਾਣਕਾਰੀ ਇਹ ਬੁੰਜਾਰੇ ਸਿੱਖ ਆਏ ਹੋਏ ਨੇ ਗੁਰੂ ਇਹਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਸੀ ਹੋਰ ਐਡ ਕਰੋ ਚੀਜ਼ਾਂ ਇੱਥੇ ਇਹ ਕੀਮਤੀ ਚੀਜ਼ਾਂ ਹੈਗੀਆਂ ਨੇ ਕਿ ਨਹੀਂ ਹੈਗੀਆਂ ਇਹ ਇੱਕ ਇੱਕ ਚੀਜ਼ ਸਰੋਵਰ ਇਦਾਂ ਕਿਉਂ ਆ ਇੱਥੇ ਗੁਰੂ ਇਹ ਬੇਰੀ ਕਿਉਂ ਲੱਗੀ ਐ ਇੱਥੇ ਖੰਭੇ ਕਿਉਂ ਲੱਗੇ ਹੋਏ ਨੇ ਮੈਂ ਇੱਕ ਇੱਕ ਚੀਜ਼ ਦੇ ਉੱਤੇ ਕੰਮ ਕਰ ਰਹੇ ਆ ਦਰਵਾਜ਼ਾ ਸਾਹਿਬ ਦੇ ਉੱਤੇ ਕਿੱਥੇ ਕੀ ਐ ਕਿੰਨੇ ਬੁੰਗੇ ਉਹ ਬੁੰਗੇ ਕਿੰਨੇ ਉੱਚੇ ਨੇ ਮੇਰੀ ਕਿਤਾਬ ਐ ਕੌਣ ਬਣੇਗਾ ਪੈਰੇ ਦਾ ਪੈਰਾ ਜਿਹੜੀ ਕਿਤਾਬ ਤੁਹਾਨੂੰ ਭੇਜਣ ਲੱਗਿਆ ਉਹਨਾਂ ਦੇ ਵਿੱਚ ਬੁੰਗਿਆਂ ਦਾ ਜ਼ਿਕਰ ਇਸ ਜਗ੍ਹਾ ਦੇ ਉੱਤੇ ਇਸਾਈਆਂ ਨੇ ਆਹ ਜਿਹੜੀ ਜਗ੍ਹਾ ਏ ਇਸ ਜਗ੍ਹਾ ਦੇ ਉੱਤੇ ਇੱਕ ਟਾਵਰ ਬਣਾਇਆ ਸੀਗਾ ਉਹਦਾ ਨਾਮ ਸੀ ਲਾਲ ਚਬੂਤਰਾ ਇਸ ਜਗ੍ਹਾ ਤੇ ਬਣਾਇਆ ਸੀ ਇਸਾਈਆਂ ਨੇ ਗਿਰਜਾ ਘਰ ਜਿੱਥੇ ਬਾਬਾ ਬੁੱਢਾ ਜੀ ਦੀ ਵੇਰੀ ਐ ਇਸ ਜਗ੍ਹਾ ਤੇ ਬੁੰਗਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੰਗਾ ਹੁੰਦਾ ਸੀ ਦਰਵਾਜ ਸਾਹਿਬ ਦੇ ਨੇੜੇ ਤੇੜੇ 84 ਬੁੰਗੇ ਸੀ ਸਾਰੇ ਬੁੰਗੇ ਤੋੜ ਦਿੱਤੇ ਨੇ ਕੇਵਲ ਇੱਕੋ ਬੁੰਗਾ ਬਚਿਆ ਰਾਮਗੜੀ ਆਬ 파이구르지 카 칼사